ਉਹ ਦਵਾਈਆਂ ਤਾਂ ਬੈਨ ਹੋ ਗਈਆਂ ਹੁਣ, ਪਰ ਹਾਂ।
ਮੰਨ ਲਿਆ ਜੀ, ਮੈਂ ਇਹੋ ਜਿਹੀਆਂ ਚੀਜ਼ਾਂ ਵਾਪਰਦੀਆਂ ਆਪਣੀ ਨੌਕਰੀ ਦੌਰਾਨ ਦੇਖੀਆਂ ਨੇ, ਜਿੱਥੇ ਉਹ ਦਵਾਈਆਂ ਵਾਪਸ ਗਈਆਂ ਉਸੇ ਹੀ ਕੰਪਨੀ ਦੀ, ਫਿਰ ਦੁਬਾਰਾ ਦਵਾਈ ਆ ਗਈ।
ਜੀ। ਹੂੰ।
ਫਿਰ ਉਹਦਾ ਮਤਲਬ ਕੀ ਹੁੰਦਾ ਜੀ?
ਥੋੜਾ ਚੇਂਜ ਕਰਕੇ।
ਯਾਨੀ ਹਾਂਜੀ, ਉਹੀ ਚੀਜ਼ ਵਾਪਸ ਗਈ, ਨਾ ਤਾਂ ਉਹ ਕੰਪਨੀ ਬੰਦ ਕੀਤੀ ਗਈ ਤੇ ਨਾ ਉਹਦੇ ਤੇ ਕੋਈ ਯਾਨੀ ਬੈਠੇ ਕੋਈ ਵੀ ਇਸ ਤੇ।
ਜੀ। ਕਹਿੰਦਾ ਭਾਵ ਕਿ ਉਸ ਕੰਪਨੀ ਤੇ ਓਵਰਆਲ ਕੋਈ ਅਸਰ ਨਹੀਂ ਪੈਣ ਵਾਲਾ ਹੁੰਦਾ ਜਦੋਂ ਇਹ ਕੋਈ ਪ੍ਰੋਡਕਟ ਬੈਨ ਹੁੰਦਾ ਹੈ।
ਜੀ ਬਿਲਕੁਲ, ਕਿਉਂਕਿ ਉਹ ਪਾਬੰਦੀ ਲੱਗ ਕੇ ਫਿਰ ਜਿਵੇਂ ਸੇਮ ਚੀਜ਼ ਤੁਸੀਂ ਚੁਫੇਰੇ ਦੇਖ ਰਹੇ ਹੋ ਕਿ ਤੁਸੀਂ ਲੋਕ ਹੁੰਦੇ ਨੇ ਜੀ, ਆ ਸਸਪੈਂਡ ਹੋਇਆ, ਛੇ ਮਹੀਨੇ ਬਾਅਦ ਵਾਪਸ ਆ ਗਿਆ, ਸੋ ਫਿਰ ਉਹਦੀ ਪ੍ਰਮੋਸ਼ਨ ਹੋ ਗਈ।
ਹੂੰ।
ਇਹ ਤਾਂ ਨਾਰਮਲ ਜਿਹੀਆਂ ਚੀਜ਼ਾਂ ਸੀ, ਹੁਣ ਅਸੀਂ ਜ਼ਿੰਦਗੀ 'ਚ ਇਹਨਾਂ ਨੂੰ ਨਾਰਮਲ ਸਮਝ ਲਿਆ।
ਪਰ ਇਹ ਦਵਾਈਆਂ ਦੇ ਮਾਮਲੇ ਦੇ ਵਿੱਚ ਅਜਿਹਾ ਕਨਸੈਪਟ ਆ ਜਾਣਾ, ਇਹ ਵਾਕਈ ਚਿੰਤਾ ਵਾਲੀ ਗੱਲ।
ਆਵਾਜ਼ ਚੁੱਕ ਕਿਉਂਕਿ ਇਹ ਸਮਾਜ ਦਾ ਇੱਕ ਹਿੱਸਾ ਨੇ।
ਹੂੰ ਹੂੰ।
ਗੱਲ ਇਹ ਹੈ ਕਿ ਜੇ
ਆਮ ਤੌਰ ਤੇ ਮੰਨਿਆ ਜਾਂਦਾ ਨਾ, ਨੀਮ ਹਕੀਮ ਖਤਰਾ ਜਾਨ, ਇਸ ਤਰ੍ਹਾਂ ਦਾ ਕਹਾ- ਕਹਾਵਤ ਹੈ। ਪਰ ਇਹ ਦਵਾਈਆਂ ਦਾ ਵੀ ਫਿਰ ਫਿਰ ਜੇਕਰ ਇਹਦੇ ਬਰਾਬਰ ਹੀ ਆ ਖੜੀਆਂ ਨੇ, ਤੁਸੀਂ ਦੱਸ ਰਹੇ ਹੋ ਕਿ ਕੁਝ ਦਵਾਈਆਂ ਦਾ ਮਿਆਰ ਹੀ ਇਸ ਤਰ੍ਹਾਂ ਦਾ ਹੁੰਦਾ ਹੈ, ਤਾਂ ਫਿਰ ਲੋਕ ਕਿੱਥੇ ਜਾਣ, ਖਾਸ ਕਰਕੇ ਗਰੀਬ ਲੋਕ, ਆਮ ਲੋਕ ਕਿੱਥੇ ਜਾਣ?
ਮੈਨੂੰ ਇਹ ਦੱਸ ਦਿਓ ਜੀ, ਅਜੇ ਆਮ ਗਰੀਬ ਲੋਕ ਝਾੜੇ ਵਾਲਿਆਂ ਕੋਲ ਲਾਈਨਾਂ ਨਹੀਂ ਲੱਗਦੀਆਂ, ਤਿੰਨ ਤਿੰਨ ਕਿਲੋਮੀਟਰ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਜੇ ਅਸੀਂ ਉਹਨਾਂ ਦੇ ਮਨਾਂ ਚੋਂ ਇਹ ਨਹੀਂ ਕੱਢ ਸਕੇ ਅਜੇ ਇਸ ਵੇਲੇ ਸੰਨ ਦੋ ਹਜ਼ਾਰ ਪੱਚੀ 'ਚ ਕਿ ਭਈ ਝਾੜੇ ਨਾਲ ਕੁਝ ਵੀ ਹਾਸਲ ਨਹੀਂ ਹੋਣਾ, ਅਸੀਂ ਤਾਂ ਇੰਨਾ ਵੀ ਨਹੀਂ ਉਹਨਾਂ ਨੂੰ ਲਿਟਰੇਟ ਕਰ ਸਕੇ, ਅਸੀਂ ਉਹਨਾਂ 'ਚ ਜਾਗਰਤੀ ਲਿਆਈ ਨਹੀਂ ਸਕੇ।
ਹੂੰ। ਹੂੰ। ਹੂੰ ਹੂੰ
ਜੇ ਉਹ ਉਸ ਪੱਧਰ ਤੱਕ ਵੀ ਜਾ ਕੇ ਆਪਣੀ ਬਿਮਾਰੀ ਨੂੰ ਬਿਲਕੁਲ ਸਿਖਰ ਤੱਕ ਲਿਜਾ ਕੇ ਮਰਨ ਕਿਨਾਰੇ ਪਹੁੰਚ ਕੇ ਆ ਕੇ ਕਹਿਣ ਹੁਣ ਅਸੀਂ ਹਸਪਤਾਲ ਵਿੱਚ ਪਹੁੰਚੇ ਜਿੱਥੇ ਹਸਪਤਾਲ ਦੇ ਡਾਕਟਰਾਂ ਨੇ ਸਾਨੂੰ ਮਾਰਤਾ, ਭਈ ਜਦੋਂ ਗੁਰਦਾ ਆਖਰੀ ਸਾਹਾਂ ਤੇ ਸੀ, ਤੁਸੀਂ ਮਰਨ ਕਿਨਾਰੇ ਆਏ, ਇਲਾਜ ਕਰਾਇਆ ਹੀ ਨਹੀਂ, ਤਾਂ ਜ਼ਿੰਮੇਵਾਰ ਕੌਣ? ਮੈਂ ਵਾਰ-ਵਾਰ ਤਾਂ ਹੀ ਕਹਿ ਰਹੀ ਹਾਂ ਕਿ ਅਸੀਂ ਕੁਝ ਦਵਾਈਆਂ ਦਾ ਅੱਜ ਸਾਨੂੰ ਤਾਂ ਪਤਾ ਲੱਗ ਗਿਆ ਕਿ ਇਹ ਮੌਤਾਂ ਹੋ ਗਈਆਂ, ਪਰ ਜਦੋਂ ਤਿਲ ਤਿਲ ਮਰਦੇ ਲੋਕ ਜਾਂਦੇ ਨੇ ਕਿ ਗਲਤ ਦਵਾਈ ਦੇ ਨਾਲ ਜਾਂ ਗਲਤ ਖੁਰਾਕ ਦੇ ਨਾਲ ਉਹਨਾਂ ਨੇ ਆਪਣਾ ਹਾਰਟ ਵੀ ਖਰਾਬ ਕੀਤਾ, ਆਪਣਾ ਲਿਵਰ ਵੀ ਖਰਾਬ ਕੀਤਾ, ਕਿਡਨੀ ਖਰਾਬ ਕੀਤੀ, ਸਭ ਕੁਝ ਰੋਗੀ ਬਣ ਕੇ ਵੀਹ ਸਾਲ ਉਮਰ ਛੋਟੀ ਕਰ ਲਈ ਤੇ ਹਸਪਤਾਲਾਂ 'ਚ ਮੰਜਿਆਂ ਤੇ ਰਗੜ ਰਗੜ ਕੇ ਮਰੇ, ਉਹ ਵੀ ਉਸੇ ਬਰਾਬਰ ਓਨਾ ਹੀ ਯਾਨੀ ਖਰਾਬ ਗਿਣਿਆ ਜਾਣਾ ਚਾਹੀਦਾ।
ਹੂੰ ਹੂੰ
ਸੋ ਇਹ ਹਰ ਪੱਧਰ ਤੇ ਜਿਹੜਾ ਸਰੀਰ ਨੂੰ ਰੋਗੀ ਬਣਾ ਰਹੇ ਹੋਣ, ਭਾਵੇਂ ਉਹ ਚੁਗਿਰਦਾ ਹੈ, ਇਹ ਕੌਣ ਨੇ ਐਟਮੋਸਫੀਅਰ 'ਚ?
ਹੂੰ
ਆਖਰ ਤੁਹਾਨੂੰ ਲੋੜ ਕਿਉਂ ਪਈ ਦਵਾਈਆਂ ਲੈਣ ਦੀ? ਉਹ ਕਿੱਥੇ ਗਈ ਗੱਲ ਕਿ ਤੁਸੀਂ ਪੋਲਿਊਸ਼ਨ, ਤੁਸੀਂ ਤੇ ਮੈਂ ਪਟਾਕੇ ਚਲਾਏ, ਕਿਸੇ ਨੇ ਬਾਹਰੋਂ ਅਸਮਾਨੋਂ ਉਤਰ ਕੇ ਨਹੀਂ ਚਲਾਏ, ਤੇ ਉਹ ਜੋ ਪੋਲਿਊਸ਼ਨ ਸੀ ਸੌ ਸਿਗਰਟਾਂ ਫੂਕਣ ਦੇ ਬਰਾਬਰ ਸੀ, ਸਾਡਾ ਇੱਕ ਨਿੱਕਾ ਜੰਮਿਆ ਬੱਚਾ ਤੋਂ ਲੈ ਕੇ ਹਰ ਬੰਦੇ ਨੇ।
ਹੂੰ
ਕੌਣ ਸੀ ਇਹ ਕਰਨ ਵਾਲੇ?
ਹੂੰ ਹੂੰ।
ਅਸੀਂ ਕਹਿੰਦੇ ਹਾਂ ਬੈਨ ਹੈ, ਕਿਸ ਕਿਸਮ ਦਾ ਬੈਨ ਹੈ ਕਿ ਜਿੱਥੇ ਅਸੀਂ ਪੋਲਿਊਸ਼ਨ ਹਜ਼ਾਰ ਗੁਣਾ ਉੱਤੇ ਵਧਾ ਦਿੱਤੀ ਤੇ ਅਸੀਂ ਸਾਰੇ ਦੇ ਸਾਰੇ ਆਪਣੇ ਫੇਫੜੇ ਕੈਂਸਰ ਵੱਲ ਲਿਜਾ ਰਹੇ ਹਾਂ, ਜੰਮਦੇ ਬੱਚੇ ਨੂੰ ਸੁੰਘਣਾ ਪੈ ਰਿਹਾ। ਤਾਂ ਇਹ ਸਾਰਾ ਕੁਝ ਬਿਮਾਰ ਜੋ ਕਰਨ ਵਾਲਾ ਤੇ ਫਿਰ ਅੱਗੋਂ ਉਸ ਲਈ ਦਵਾਈ ਲੈਣ ਵਾਲਾ, ਮੈਂ ਤਾਂ ਇਹ ਸਾਰੇ ਦੇ ਸਾਰੇ ਨੂੰ ਇੱਕੋ ਜਿੰਨਾ ਕਸੂਰਵਾਰ ਸਮਝਦੀ ਹਾਂ। ਪਰ ਇਹਨਾਂ ਚੋਂ ਮੈਨੂੰ ਦੱਸੋ ਕਿੰਨਿਆਂ ਨੂੰ ਉਮਰ ਭਰ ਲਈ ਤਾੜ ਦਿੱਤਾ ਗਿਆ?